ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਦਵਿੰਦਰ ਭੱਟੀ, ਤੁਸੀਂ ਜੁੜੇ ਹੋ ਇਕਤਾਰਾ ਬੋਲੇ ਪੰਜਾਬੀ ਚੈਨਲ ਦੇ ਨਾਲ। ਔਰ ਸਮਾਣਾ ਦੇ ਅਗਰਸੈਨ ਚੌਂਕ ਤੋਂ ਬਿਲਕੁਲ ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ, ਜਿੱਥੇ ਕਿ ਅੱਜ ਕਿਸਾਨ ਯੂਨੀਅਨ ਦੇ ਆਗੂਆਂ ਵੱਲੋਂ ਜਿਹੜੀ ਸਮਾਣਾ ਵਿਖੇ ਮੋਟਰਸਾਈਕਲ ਰੈਲੀ ਕੱਢੀ ਜਾ ਰਹੀ ਹੈ। ਇਹ ਜਿਹੜੀ ਰੈਲੀ ਹੈ, ਇਹ ਕਿਰਤੀ ਕਿਸਾਨ ਯੂਨੀਅਨ ਪਟਿਆਲਾ ਜ਼ਿਲ੍ਹੇ ਦੇ ਜਿਹੜੇ ਯੂਥ ਆਗੂਆਂ ਵੱਲੋਂ ਇਹ ਰੈਲੀ ਦਾ ਜਿਹੜਾ ਅੱਜ ਆਗਾਜ਼ ਕੀਤਾ ਗਿਆ ਹੈ। ਔਰ ਇੱਥੇ ਵੀ ਦੱਸਣਯੋਗ ਹੈ ਕਿ ਇਹ ਰੈਲੀ ਸਮਾਣਾ ਤੋਂ ਹੁੰਦੀ ਹੋਈ ਪਾਤੜਾਂ ਪਹੁੰਚੇਗੀ ਔਰ ਪਾਤੜਾਂ ਪਹੁੰਚ ਕੇ ਫਿਰ ਜਿਹੜੀ ਇਹ ਰੈਲੀ ਜਿਹੜੀ ਹੈ ਸੰਪੰਨ ਹੋਏਗੀ। ਔਰ ਇਹ ਰੈਲੀ ਕਿਉਂ ਕੱਢੀ ਜਾ ਰਹੀ ਹੈ, ਇਸ ਦੇ ਪਿੱਛੇ ਕੀ ਕਾਰਨ ਹਨ, ਸਾਰੀ ਹੀ ਜਾਣਕਾਰੀ ਤੁਹਾਨੂੰ ਜ਼ਰੂਰ ਦੇਵਾਂਗੇ।
ਕਿਰਤੀ ਕਿਸਾਨ ਯੂਨੀਅਨ ਯੂਥ ਵਿੰਗ ਵੱਲੋਂ ਪੂਰੇ ਪੰਜਾਬ ਦੇ ਵਿੱਚ ਮੋਟਰਸਾਈਕਲ ਮਾਰਚ ਕਰ ਰਹੇ ਹੈਗੇ ਆ। ਜਿਸ ਤਰ੍ਹਾਂ ਅੱਜ ਖੇਤੀ ਉੱਪਰ ਸੰਕਟ ਹੈਗਾ, ਪੂਰੇ ਪੰਜਾਬ ਉੱਪਰ ਸੰਕਟ ਹੈਗਾ, ਤੇ ਉਹਨਾਂ ਮੰਗਾਂ ਉੱਤੇ ਅਸੀਂ ਅੱਜ ਜਿਹੜਾ ਲੋਕਾਂ ਤੱਕ ਇਹ ਗੱਲਾਂ ਲੈ ਕੇ ਜਾ ਰਹੇ ਹਾਂ, ਇਹ ਮੰਗਾਂ ਲੈ ਕੇ ਜਾ ਰਹੇ ਹਾਂ ਕਿ ਯੂਥ ਨੂੰ ਅੱਜ ਲਾਮਬੰਦ ਹੋ ਕੇ, ਜਥੇਬੰਦ ਹੋ ਕੇ ਆਹ ਲਈ ਤੁਰਨਾ ਚਾਹੀਦਾ, ਜਿਸ ਨਾਲ ਪੰਜਾਬ ਤਰੱਕੀ ਦੀ ਲੀਹ ਤੇ ਆ ਸਕੇ। ਸਾਡੀਆਂ ਮੁੱਖ ਜਿਹੜੀਆਂ ਮੰਗਾਂ ਹੈਗੀਆਂ, ਉਹ ਪਾਣੀ ਦਾ ਮਾਮਲਾ ਹੈਗਾ। ਪਾਣੀ ਦਾ ਮਾਮਲਾ ਰਿਪੇਰੀਅਨ ਸਿਧਾਂਤ ਤਹਿਤ ਹੱਲ ਹੋਵੇ, ਇਹਦੀ ਵੰਡ ਦਾ ਮਾਮਲਾ ਹੈਗਾ ਤੇ ਇਹਦੀ ਵਰਤੋਂ ਦਾ ਮਾਮਲਾ ਹੈਗਾ, ਤੇ ਨਾਲ ਨਾਲ ਜਿਹੜਾ ਹੈਗਾ ਕਿ ਪਾਣੀ ਜਿਸ ਤਰ੍ਹਾਂ ਪ੍ਰਦੂਸ਼ਿਤ ਹੋ ਰਿਹਾ, ਇਹਨੂੰ ਸਾਂਭ ਸੰਭਾਲ ਦੀ ਜਿਹੜੀ ਹੈਗੀ ਆ, ਇਹ ਸਾਰਾ ਕਿਰਤੀ ਕਿਸਾਨ ਦੇ ਮੁੱਖ ਏਜੰਡੇ ਦੇ ਉੱਪਰ ਹੈਗਾ। ਇਹਦੇ ਨਾਲ ਨਾਲ ਜਿਹੜਾ ਵਾਹਗਾ ਤੇ ਹੁਸੈਨੀ ਵਾਲਾ ਬਾਰਡਰ ਹੈਗਾ, ਉਹ ਵਪਾਰ ਲਈ ਖੋਲ੍ਹਿਆ ਜਾਵੇ। ਉੱਦਾਂ ਤਾਂ ਇਹ ਬੋਲਦੇ ਆ ਕਿ ਪਾਕਿਸਤਾਨ ਨਾਲ ਵਪਾਰ ਬੰਦ ਹੈ, ਪਰ ਕੇਂਦਰੀ ਮੰਤਰੀ ਜਿਹੜੀ ਅਨੁਪ੍ਰਿਆ ਪਟੇਲ ਆ, ਉਹ ਆਪ ਸੰਸਦ ਦੇ ਵਿੱਚ ਮੰਨਿਆ ਕਿ ਪਾਕਿਸਤਾਨ ਨਾਲ ਇੱਕ ਪੁਆਇੰਟ ਚਾਲੀ ਅਰਬ ਡਾਲਰ ਦਾ ਜਿਹੜਾ ਵਪਾਰ ਆ ਉਹ ਹੋ ਰਿਹਾ, ਪਰ ਉਹ ਵਪਾਰ ਜਿਹੜੀਆਂ ਅੰਬਾਨੀ ਅਡਾਨੀ ਬੰਦਰਗਾਹਾਂ ਹੈਗੀਆਂ ਉਹਨਾਂ ਰਾਹੀਂ ਹੋ ਰਿਹਾ। ਜੇ ਉਹ ਵਪਾਰ ਇੱਥੋਂ ਹੋਵੇ ਤਾਂ ਪੰਜਾਬ ਨੂੰ ਖਾਸ ਕਰਕੇ, ਇਹਦੇ ਨਾਲ ਨਾਲ ਪੂਰੇ ਨਾਰਥ ਇੰਡੀਆ ਨੂੰ ਇਹਦਾ ਫਾਇਦਾ ਹੋਣਾ ਹੈਗਾ। ਇਹ ਜਿਸ ਤਰ੍ਹਾਂ ਪਹਿਲਾਂ ਵਪਾਰ ਚੱਲਦਾ ਸੀ, ਪੁਲਵਾਮਾ ਹਮਲੇ ਤੋਂ ਬਾਅਦ ਬੰਦ ਕੀਤਾ ਇਹਨਾਂ ਨੇ। ਉਸ ਤੋਂ ਪਹਿਲਾਂ ਇੱਥੋਂ ਮਤਲਬ ਕਿ ਸਾਰੇ ਸਬਜ਼ੀ ਜਿਹੜੀ ਹੈਗੀ ਸੀ ਪਾਕਿਸਤਾਨ ਜਾਂਦੀ ਸੀ। ਅੱਜ ਸਬਜ਼ੀ ਦੇ ਭਾਅ ਕਿੱਥੇ, ਆਪਣੇ ਕਿੱਥੇ ਆ, ਪਾਕਿਸਤਾਨ ਦੇ ਵਿੱਚ ਕਿੱਥੇ ਕਿੰਨੇ ਹੈਗੇ ਆ। ਇਹਦੇ ਨਾਲ ਨਾਲ ਜਿਹੜਾ ਹੈਗਾ ਖੇਤੀ ਮਾਡਲ ਦਾ ਸੰਕਟ ਹੈਗਾ, ਜਿਹੜਾ ਹੁਣ ਮੋਨੋਕਲਚਰ ਹੈ, ਝੋਨਾ ਤੇ ਕਣਕ, ਇਸ ਤੋਂ ਬਾਅਦ ਆਪਾਂ ਜਾ ਨਹੀਂ ਰਹੇ। ਜਿੰਨੀ ਪੈਸਟੀਸਾਈਡ ਅਸੀਂ ਮਤਲਬ ਕਿ ਖੇਤਾਂ ਵਿੱਚ ਵਰਤ ਰਹੇ ਵਰਤੋਂ ਕਰਦੇ ਹਾਂ, ਹਵਾ, ਪਾਣੀ, ਮਿੱਟੀ ਦੂਸ਼ਿਤ ਹੋਇਆ ਹੋਇਆ। ਸਾਡੀ ਮੰਗ ਇਹ ਹੈ ਕਿ ਜ਼ੋਨ ਬਣਾਏ ਜਾਣ, ਜ਼ੋਨਾਂ ਤਹਿਤ ਖੇਤੀ ਹੋਵੇ ਕਿ ਆਹ ਜ਼ੋਨ ਦੇ ਵਿੱਚ ਆਹ ਖੇਤੀ ਹੋਊਗੀ, ਇੱਥੇ ਆਹ ਫਸਲ ਹੋਣੀ ਹੈਗੀ ਆ। ਇਹ ਖੇਤੀ ਮਾਡਲ ਦਾ ਜਿਹੜਾ ਸਵਾਲ ਆ, ਇਹ ਕਿਰਤੀ ਕਿਸਾਨ ਜਿਹਨੂੰ ਪਿਛਲੇ ਲੰਮੇ ਸਮੇਂ ਤੋਂ ਜਿਹੜਾ ਹੈਗਾ ਉਹ ਉਠਾਉਂਦੀ ਆ ਰਹੀ ਆ। ਇਹਦੇ ਨਾਲ ਨਾਲ ਜਿਹੜਾ ਕਰਜ਼ੇ ਮੁਕਤੀ ਦੀ ਹੈਗੀ ਆ ਕਿ ਕਿਸਾਨਾਂ ਦਾ ਤੇ ਨਾਲ ਮਜ਼ਦੂਰਾਂ ਦਾ ਸਮੁੱਚਾ ਕਰਜ਼ਾ ਜਿਹੜਾ ਹੈਗਾ ਉਹ ਮਾਫ ਕੀਤਾ ਜਾਵੇ। ਜੇ ਕੇਂਦਰ ਸਰਕਾਰ ਅੰਬਾਨੀਆਂ, ਅਡਾਨੀਆਂ ਜਾਂ ਹੋਰ ਕਾਰਪੋਰੇਟ ਘਰਾਣਿਆਂ ਦਾ ਅਠਾਰਾਂ ਲੱਖ ਕਰੋੜ ਰੁਪਇਆ ਕਰਜ਼ਾ ਮਾਫ ਕਰ ਸਕਦੀ ਆ, ਤਾਂ ਕਿਸਾਨਾਂ ਦਾ ਤਾਂ ਬਹੁਤ ਨੋ ਮਾਤਰ ਕਰਜ਼ਾ ਹੈਗਾ, ਤਾਂ ਇਹ ਵੀ ਮਾਫ ਕੀਤਾ ਜਾਣਾ ਚਾਹੀਦਾ ਤਾਂ ਜੋ ਦੇਸ਼ ਤਰੱਕੀ ਦੀ ਲੀਹ ਤੇ ਆ ਸਕੇ, ਕਿਸਾਨ ਦੁਬਾਰਾ ਮੁੱਠ ਉੱਠ ਖੜਾ ਹੋ ਸਕੇ, ਜਿਵੇਂ ਅੱਜ ਖੁਦਕੁਸ਼ੀਆਂ ਹੋ ਰਹੀਆਂ ਨੇ।
ਪ੍ਰਧਾਨ ਜੀ, ਜਿਹੜਾ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੇ ਆਰਡਰ ਵੀ ਲੱਗੇ ਔਰ ਵਨ ਵੀਕ ਦੇ ਅੰਦਰ ਅੰਦਰ ਜਿਹੜਾ ਉੱਤੇ ਮੂਵ ਕਰਨਾ ਸੀ ਹਰਿਆਣਾ ਸਰਕਾਰ ਨੇ, ਉਹ ਕਿਤੇ ਨਾ ਕਿਤੇ ਪਿੱਛੇ ਹਟ ਗਈ, ਯੂ ਟਰਨ ਫੇਰ ਲੈ ਲਿਆ। ਤੁਸੀਂ ਪ- ਗੱਲ ਕਰਦੇ ਹੋ ਵਾਹਗਾ ਬਾਰਡਰ ਖੋਲ੍ਹਣ ਦੀ, ਆਪਣੇ ਤੋਂ ਤਾਂ ਹਾਲੇ ਕਿਤੇ ਨਾ ਕਿਤੇ ਅ, ਜਿਹੜੇ ਹਰਿਆਣੇ ਦੇ ਬਾਰਡਰ ਨਹੀਂ ਪ੍ਰੋਪਰ ਖੁੱਲ ਪਾ ਰਹੇ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ ਜੀ, ਸਾਡਾ ਕੰਮ ਹੈ ਕਿ ਅਸੀਂ ਮੰਗਾਂ ਨੂੰ ਉਭਾਰਨਾ ਹੈ, ਲੋਕਾਂ ਨੂੰ ਚੇਤਨ ਕਰਨਾ। ਜੋ ਦਿੱਲੀ ਮੋਰਚਾ ਬਣਿਆ, ਉਹ ਪਹਿਲਾਂ ਇਸ ਤਰ੍ਹਾਂ ਦਾ ਹੈ ਨਹੀਂ ਕਿ ਲੋਕ ਆਪ ਮੁਹਾਰੇ ਉੱਠ ਕੇ ਗਏ ਆ। ਉਹਦੇ ਪਿੱਛੇ ਜਥੇਬੰਦੀ ਦਾ ਤੀਹ ਸਾਲਾਂ ਦੀ ਮਿਹਨਤ ਹੈਗੀ ਆ। ਅਸੀਂ ਇਹ ਮੰਗ ਅੱਜ ਤੋਂ ਨਹੀਂ ਉਠਾ ਰਹੇ, ਇਹ ਪਿਛਲੇ ਉੱਨੀ ਸੌ ਨੱਬੇ ਇਕਾਨਵੇਂ ਜਦੋਂ ਇਹ ਆਰਥਿਕ ਨੀਤੀਆਂ ਬਣੀਆਂ ਨੇ, ਉਦੋਂ ਤੋਂ ਅਸੀਂ ਇਹ ਮੰਗਾਂ ਉੱਪਰ ਸੰਘਰਸ਼ ਕਰ ਰਹੇ, ਸਾਡੀ ਜਥੇਬੰਦੀ ਕਰ ਰਹੀ ਆ। ਤੇ ਜੇ ਇਹ ਮੰਗਾਂ ਉਠਾਵਾਂਗੇ ਤਾਂ ਲੋਕਾਂ ਤੱਕ ਜਾਣਗੇ, ਤਾਂ ਲੋਕਾਂ ਨੂੰ ਪਤਾ ਨਾ ਸਾਡਾ ਨੁਕਸਾਨ ਕਿੱਥੋਂ ਹੋ ਰਿਹਾ, ਸਾਡਾ ਫਾਇਦਾ ਕਿੱਥੋਂ ਹੋਣਾ। ਇਹ ਮੰਗਾਂ ਇਸ ਕਰਕੇ ਅਸੀਂ ਉਭਾਰ ਰਹੇ ਹਾਂ।
ਸੋ ਪ੍ਰਧਾਨ ਜੀ, ਪੂਰਾ ਨਾਮ ਅਤੇ ਅਹੁਦਾ ਦੱਸੋ ਪਲੀਜ਼।
ਮੇਰਾ ਨਾਮ ਗੁਰਵਿੰਦਰ ਸਿੰਘ ਦਿਦਨਾ ਜੀ, ਮੈਂ ਜ਼ਿਲ੍ਹਾ ਪ੍ਰੈਸ ਸਕੱਤਰ ਕਿਰਤੀ ਕਿਸਾਨ ਯੂਨੀਅਨ ਤੋਂ ਤੇ ਯੂਥ ਵਿੰਗ ਦਾ ਜ਼ਿਲ੍ਹਾ ਕਨਵੀਨਰ।
ਇਹ ਜੀ ਯੂਥ ਵਿੰਗ ਵੱਲੋਂ, ਮਤਲਬ ਕਿ ਕਿਰਤੀ ਕਿਸਾਨ ਯੂਥ ਵਿੰਗ ਹੈ ਜਿਹੜਾ, ਉਹਨਾਂ ਵੱਲੋਂ ਇਹ ਮਾਰਚ ਕੱਢਿਆ ਜਾ ਰਿਹਾ ਹੈ। ਇਹ ਮਾਰਚ ਇਸ ਵਾਸਤੇ ਕੱਢਿਆ ਜਾ ਰਿਹਾ ਹੈ ਕਿ ਜਿਹੜੇ ਨਹਿਰੀ ਪਾਣੀ ਨੇ, ਇਹ ਹਰ ਖੇਤ ਤੱਕ ਨਹਿਰੀ ਪਾਣੀ ਤੇ ਹਰ ਘਰ ਤੱਕ ਇਹ ਪੀਣ ਵਾਲਾ ਪਾਣੀ ਜਿਹੜਾ ਇਹ ਸਰਕਾਰ ਮੁਹੱਈਆ ਕਰਾਏ। ਦੂਜਾ ਜਿਹੜਾ ਇਹ ਵਾਹਘਾ ਬਾਰਡਰ, ਹੁਸੈਨੀ ਵਾਲਾ ਬਾਰਡਰ, ਇਹ ਬਾਰਡਰ ਖੋਲ੍ਹਿਆ ਜਾਏ ਤਾਂ ਕਿ ਜਿਹੜੀ ਇੱਥੇ ਅ, ਕਿਸਾਨਾਂ ਨੂੰ ਸਬਜ਼ੀ ਜਾਂ ਹੋਰ ਉਹਨਾਂ ਦੀਆਂ ਫਸਲਾਂ ਜਿਹੜੀਆਂ ਸਸਤੇ ਰੇਟ 'ਚ ਵਿਕਦੀਆਂ ਨੇ, ਉਹ ਪਾਕਿਸਤਾਨ ਦੇ ਨਾਲ ਜੇ ਰਾਬਤਾ ਹੋ ਜਾਏ, ਰਸਤਾ ਖੁੱਲ੍ਹ ਜਾਏ ਤੇ ਉਹ ਇੱਥੋਂ ਅ, ਜਿਹੜੇ ਕਿਸਾਨਾਂ ਦੀ ਲੁੱਟ ਹੁੰਦੀ ਹੈ ਉਹ ਬਚ ਸਕੇ ਤੇ ਉਹ ਜਿਹੜੇ ਪਾਕਿਸਤਾਨ ਵਾਲੇ ਨੇ ਦੁੱਗਣਾ ਤਿੱਗਣਾ ਰੇਟ ਦੇ ਰਹੇ ਨੇ, ਉਹਨਾਂ ਨੂੰ ਵੀ ਸਹੂਲਤ ਮਿਲ ਸਕਦੀ ਹੈ।